ਜਿਉ ਧਨਵਾਨ ਮਨੋ ਧਨ ਕੋ, ਤਰ ਅੰਦਰ ਧਾਮ ਕਿਵਾਰ ਦਏ ਹੈ। ਸਵਈਆ। ਸੁਧ ਭਈ ਜਬ ਹੀ ਤਨ ਮੈਂ, ਤਬ ਕਾਨ ਕਹੀ ਹਸ ਕੈ ਗ੍ਰਹਿ ਜਾਵਹੁ। ਵਿਪਨ ਬੀਚ ਕਹੇ ਰਹੀਓ, ਦਿਨ ਰੈਨ ਸਭੈ ਹਮਰੇ ਗੁਣ ਗਾਵਹੁ। ਹੋਏ ਨ ਤਰਾਸ ਤੁਮੈ ਜਮ ਕੀ, ਹਿਤ ਕੈ ਹਮ ਸੋ ਜਬ ਧਿਆਨ ਲਗਾਵਹੁ। ਜੋ ਤੁਮ ਜੋ ਤੁਮ ਬਾਤ ਕਰੋ ਇਹ ਕੀ, ਤਬ
ਜੋ ਤੁਮ ਬਾਤ ਕਰੋ ਇਹ ਹੀ, ਤਬ ਹੀ ਸਭ ਹੀ ਮੁਕਤਾ ਫਲ ਪਾਵੋ।
ਜੋ ਤੁਮ ਬਾਤ ਕਰੋ ਇਹ ਹੀ, ਤਬ ਹੀ ਸਭ ਹੀ ਮੁਕਤਾ ਫਲ ਪਾਵਹੁ। ਦਿਜਨ ਤ੍ਰਿਉ ਬਾਚ। ਸਵਈਆ। ਪਤਨੀ ਦਿਜ ਕੀ ਇਹ ਬਾਤ ਕਹੇ, ਹਮ ਸੰਗ ਨ ਛਾੜਤ ਕਾਨ ਤੁਮਾਰੋ। ਸੰਗ ਫਿਰੈ ਤੁਮਰੇ ਦਿਨ ਰੈਨ, ਚਲੈ ਬ੍ਰਿਜ ਕੋ ਬ੍ਰਿਜ ਜੋ ਸੁਧਾਰੋ। ਲਾਗ ਰਹਿਓ ਤੁਮ ਸੋ ਹਮਰੋ ਮਨ, ਜਾਤ ਨਹੀਂ ਮਨ ਧਾਮ ਹਮਾਰੋ। ਪੂਰਨ ਜੋਗ ਕੋ ਪਾਏ ਜੋਗੀਸਰ, ਆਨਤ ਨਾ ਧਨ ਬੀਚ ਸੰਭਾਰੋ। ਕਾਨ ਬਾਚ। ਸਵਈਆ। ਸ੍ਰੀ ਭਗਵਾਨ ਤਿਨੈ ਪਿਕ ਪ੍ਰੇਮ, ਕਹਿਓ ਮੁਖ ਤੇ ਤੁਮ ਧਾਮ ਸੁਧਾਰੋ। ਜਾਏ ਸਭੈ ਪਤ ਆਪਨ ਆਪਨ, ਕਾਨ ਕਥਾ ਕਹਿ ਤਾਹੇ ਉਧਾਰੋ। ਪੁੱਤਰਨ ਪੌਤਰਨ ਪਤਨ ਸੋ, ਇਹ ਕੈ ਚਰਚਾ ਸਭ ਹੀ ਦੁਖ ਟਾਰੋ। ਗੰਧ ਮਲਿਆਗਰ ਸਿਆਮ ਕੋ ਨਾਮ ਲੈ, ਰੂਖਨ ਕੋ ਕਰ ਚੰਦਨ ਡਾਰੋ। ਮਾਨ ਲਈ ਪਤਨੀ ਦਿਜ ਕੀ, ਸਮ ਅੰਮ੍ਰਿਤ ਕਾਨ ਤੈ ਕਹੀ ਬਤੀਆ। ਜਿਤਨੋ ਹਰਿ ਯਾ ਉਪਦੇਸ਼ ਕਰਿਓ, ਤਿਤਨੋ ਨਹਿ ਹੋਤ ਕਛੂ ਜਤੀਆ। ਚਰਚਾ ਜਬ ਜਾ ਉਨਸੋ ਚਰਚਾ ਜਬ ਜਾ ਉਨਸੋ ਇਨ ਕੀ, ਤਬ ਹੀ
ਚਰਚਾ ਜਬ ਜਾ ਉਨ ਸੋ ਇਨ ਕੀ, ਤਬ ਹੀ ਉਨਕੀ ਭਈ
ਯਾ ਗਤੀਆ। ਇਨ ਸਿਆਹ ਭਏ ਮੁਖ ਯੋ ਜੁਗਤੀ, ਮੁਖ ਲਾਲ ਭਏ ਵਹਿ ਜਿਉ ਰਤੀਆ। ਚਰਚਾ ਸੁਨ ਬਿਤ ਜੋ ਤ੍ਰਿਯਨ ਸੋ, ਮਿਲ ਕੈ ਸਭ ਹੀ ਪਛਤਾਵਤ ਲਾਗੇ।
ਮਿਲ ਕੇ ਮਿਲ ਕੇ ਸਭ ਹੀ ਪਛਤਾਵਨ ਲਾਗੇ। ਫੇਰ ਬਾਹਮਣ ਪਛਤਾਉਣ ਲੱਗੇ। ਜਦੋਂ ਬਾਹਮਣੀਆਂ ਰੋਟੀ ਲੈ ਕੇ ਚਲੀਆਂ ਗਈਆਂ, ਪਤਾ ਲੱਗਿਆ ਭਗਵਾਨ ਪੂਰਨ ਪਰਮੇਸ਼ਰ ਰੂਪ ਨੇ ਆ ਕੇ ਸਿਫਤ ਕੀਤੀ ਹੈ। ਹੁਣ ਬਾਹਮਣ ਪਛਤਾਉਂਦੇ ਆ।
ਚਰਚਾ ਸੁਨ ਬਿਤ ਜੋ ਤ੍ਰਿਯਨ ਸੋ, ਮਿਲ ਕੈ ਸਭ ਹੀ ਪਛਤਾਵਨ ਲਾਗੇ। ਬੇਦਨ ਕੋ ਹਮ ਕੋ ਸਭ ਕੋ ਧ੍ਰਿਗ, ਗੋਪ ਗਏ ਮੰਗ ਕੈ ਹਮ ਆਗੇ। ਮਾਨ ਸਮੁੰਦਰ ਮੈਂ ਬੂਡੇ ਹੁਤੇ ਮਾਨ ਸਮੁੰਦਰ ਮੈਂ ਬੂਡੇ ਹੁਤੇ ਹਮ, ਚੂਕ ਗਇਓ ਅਵਸਰ ਤੋ ਹਮ ਜਾਗੇ।
ਹਮ,
ਪੈ ਜਨ ਕੀ ਇਹ ਹੈ ਪਤਨੀ, ਤੇ ਤੇ ਪੁਨ ਹੈ ਹਮ ਹੂੰ ਬੜ ਭਾਗੇ। ਮਾਨ ਸਭੈ ਦਿਜ ਆਪਨ ਕੋ ਧ੍ਰਿਗ, ਫੇਰ ਕਰੀ ਮਿਲ ਕਾਨ ਬਡਾਈ। ਲੋਕਨ ਕੇ ਘਰ ਕੇ ਮਾਨ ਸਭੈ ਦਿਜ ਆਪਨ ਕੋ ਧ੍ਰਿਗ, ਫੇਰ ਕਰੀ ਮਿਲ ਕਾਨ ਬਡਾਈ। ਲੋਕਨ ਕੇ ਸਭ ਕੇ ਪਤ ਕਾਨ, ਹਮੈ ਕਹਿ ਬੇਦਨ ਬਾਤ ਸੁਨਾਈ। ਤਉ ਨ ਗਏ ਉਨਕੇ ਹਮ ਪਾਸ, ਡਰੇ ਜੋ ਮਰੇ ਹਮ ਕੋ ਹਮ ਰਾਈ। ਸਤ ਲਖਿਓ ਤੁਮ ਕੋ ਭਗਵਾਨ, ਕਹੀ ਹਮ ਸਤ ਕਹੀ ਨਾ ਬਨਾਈ। ਕਬਿਤ ਪੂਤਨਾ ਸੰਘਾਰੀ ਤ੍ਰਿਣਾ ਵਰਤ ਕੀ ਬਿਦਾਰੀ ਦੇਹ। ਦੈਸ ਦੈਤ ਅਘਾਸੁਰ ਹੂੰ ਕੀ ਸ੍ਰੀ ਜਾਹਿ ਫਾਰੀ ਹੈ। ਸਿਲਾ ਤਾਹਿ ਤਾਰੀ ਬਕ ਹੂੰ ਕੀ ਚੋਂਚ ਚੀਰ ਡਾਰੀ।
ਸਿਲਾ ਜਾਹੇ ਤਾਰੀ,
ਸਿਲਾ ਜਾਹੇ ਤਾਰੀ ਬਕ ਹੂੰ ਕੀ ਚੋਂਚ ਚੀਰ ਡਾਰੀ। ਐਸੇ ਭੂਪ ਪਾਰੀ ਜੈਸੇ ਆਰੀ ਚੀਰ ਡਾਰੀ ਹੈ। ਰਾਮ ਹਵੈ ਕੈ ਦੈਤਨ ਕੀ ਸੈਨਾ।
ਐਸੇ ਐਸੇ ਭੂਮ ਪਾਠ ਹੈ, ਭੂਪ ਪਾਠ ਵੀ ਹੈ, ਭੂਪ ਠੀਕ ਹੈ। ਐਸੇ ਭੂਪ ਪਾਰੀ ਜੈਸੇ ਆਰੀ ਚੀਰ ਡਾਰੀ ਹੈ।
ਭੂਪ ਬਕ ਹੂੰ ਕੀ ਚੋਂਚ ਚੀਰ ਡਾਰੀ, ਐਸੇ ਭੂਪ ਪਾਰੀ ਜੈਸੇ ਆਰੀ ਚੀਰ ਡਾਰੀ ਹੈ।
ਹਾਂ,
ਰਾਮ ਹਵੈ ਕੈ ਦੈਤਨ ਕੀ ਸੈਨਾ ਜਿਨ ਮਾਰੀ, ਅਰ ਆਪਨੋ ਬਿਭੀਛਨ ਕੋ ਦੀਨੀ ਲੰਕਾ ਸਾਰੀ ਹੈ।